ਕਾਫੀ ਟੌਪ ਦਾ।
ਇਹ ਰੰਗ ਜੇ ਕਿਵੇਂ ਨਿਸ਼ਾਨੀਆਂ ਤੋਂ ਲਾ ਦਿੰਦੇ ਵੱਡੀਆਂ ਕਬੂਤਰੀਆਂ ਦੇ?
ਨਹੀਂ ਨਹੀਂ, ਇਹ ਵਿੱਚ ਇੱਧਰ ਕਰਤੀਆਂ ਕਬੂਤਰੀਆਂ ਨੇ, ਕੱਟਣੀਆਂ ਲੰਮੀਆਂ ਹੋ ਗਈਆਂ।
ਅੱਛਾ, ਉਹ ਬੱਚੇ ਕਢਾਉਣ ਨੂੰ ਰੱਖ ਲਈਆਂ।
ਅਗਲਾ ਕਹਿੰਦਾ ਸਾਨੂੰ ਦੇ ਯਾਰ। ਹਾਂ, ਇਹ ਆਪਣੀ ਦੂਸਰਾ ਦਿੱਤੀ ਹੈ, ਇਹਨੇ ਕਬੂਤਰੀ ਨੇ ਬਣਾਇਆ ਦੂਸਰਾ ਜਨਾ ਆਪਣਾ।
ਆਹ ਨੀਲੇ ਗੋਲੇ ਜਿਹੇ ਕਾਹਦੇ ਚੋਂ? ਠੀਕ, ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਯਾਰ ਪਤਾ ਨਹੀਂ ਕਿ ਇਹ ਉਹੀ ਨਿਕਲਿਆ ਆਂਡਾ ਭੈਣ ਨਾਲ ਲੁੱਟਰੋ ਜੋੜੇ, ਹਲੇ ਨਾ ਜੋੜੇ ਦਾ ਪਤਾ ਸਾਨੂੰ।
ਅੱਛਾ, ਊਈਂ ਆਂਡੇ ਧਰੇ, ਪਤਾ ਨਹੀਂ ਲੱਗਿਆ।
ਹਾਂ, ਇੱਕ ਹੀ ਨਿਕਲਿਆ ਗੋਲਾ ਆ, ਘਰੇ ਨਹੀਂ ਉੱਡਦੀ ਸੀ, ਘਰੇ ਕੁੱਟ ਕੇ ਡਾਉਂਦੇ ਸੀ।
ਹੂੰ।
ਇਹ ਆਪਾਂ ਛੱਡਤੀ ਸੋਲਾਂ ਬਾਜ਼ੀਆਂ, ਤੇਰਾਂ ਬਾਜ਼ੀਆਂ ਜਿੱਤੀ ਦੂਸਰਾ।
ਇਹ ਕਬੂਤਰੀ, ਆਹ ਕਬੂਤਰੀ ਤੇਰਾਂ ਬਾਜ਼ੀਆਂ ਜਿੱਤ ਚੁੱਕੀ ਆ।
ਹਾਂ ਹਾਂ, ਇਹ ਅਸੀਂ ਹਾਂ ਇਹ ਅਸੀਂ ਨਾ ਇੱਥੇ ਛੱਡੀ ਆਪਣੇ ਰਾਜਗੜ੍ਹ ਐਂਡ ਵਾਲੀ ਬਾਜੀ, ਉਦੋਂ ਇਹ ਧਾਲੀਆਂ ਆ ਗਈ ਸਵਾ ਛੇ ਤੋਂ ਸਰ ਚ ਤਿੰਨ ਫਿਰਦੇ ਸੀ।
ਹੂੰ ਹੂੰ ਹਾਂ, ਕਮਾਲ।
ਉਹਨੇ ਬਾਜੀ ਵੰਡਣ ਨੂੰ ਕਿਹਾ, ਮੈਂ ਕਿਹਾ ਨਹੀਂ ਟਾਈਮ ਕਰਾਵਾਂਗੇ, ਮੈਂ ਕਿਹਾ ਸਾਢੇ ਛੇ ਦਾ ਟਾਈਮ ਕਰਨਾ ਸੀ।
ਹੂੰ, ਬਹੁਤ ਜਿੱਤ ਗਈ।
ਹੂੰ
ਉਹ ਕਾਫੀ ਕਲਰ ਦੀ
ਇਹ ਗੁਰਦੇਵ ਕਹਿਣਾ ਦੀ ਆ।
ਬਾਬੇ ਗੁਰਦੇਵ ਵਾਲਿਆਂ ਚ ਵੀ ਹੈਗੇ ਆ।
ਹਾਂ ਹਾਂ ਬਾਈ ਵਿੱਕੀ ਵਾਲੇ ਦੀ ਜਿਹੜੀ ਉਹ ਜਵਾੜੀ ਜੀ ਵਾਲੀ ਆ, ਉਹ ਆ ਬੈਠੇ ਜਵਾੜੀ ਜੀ ਦੀ ਥੱਲੇ, ਉਹ ਤਾਂ ਬੈਠਾ ਜਵਾੜੀ ਜੀ ਆ, ਉਹ ਲਾਲ ਸਰੀ ਜੀ ਸਾਰੇ ਸਰੋਂ ਨੇ।
ਕਿਹੜੀ? ਆਹ। ਅੱਛਾ,
ਹਾਂ, ਨਾਲ ਹੀ ਉਹਦੀ ਪੱਠੀ ਆ
ਠੀਕ ਠੀਕ ਆ। ਮਾਮਾ ਧੀਆਂ ਇਕੱਠੀਆਂ ਨੇ। ਕਿੰਨੇ ਕੁ ਰੁਪਈਆਂ ਦੇ ਬਦਾਮ ਪੈ ਜਾਂਦੇ ਹਰੇਕ ਸਾਲ ਗਰਮੀ ਦਾ?
ਵੀਰੇ, ਉਹ ਚਲੇ ਹੀ ਜਾਂਦਾ ਯਾਰ ਪੰਜਾਹ ਪੰਜਾਹ ਹਜ਼ਾਰ ਤੇ ਬਦਾਮਾਂ ਦਾ ਐਂਟਰੀਆਂ ਉਹੀ ਦੋ ਢਾਈ ਚ ਵੜ ਜਾਂਦਾ ਬੰਦਾ।
ਫਿਰ ਐਂਟਰੀਆਂ ਦੋ ਢਾਈ ਲੱਖ ਰੁਪਈਆ ਸਾਰਾ ਖਰਚਾ ਆ ਜਾਂਦਾ, ਜਿੱਤਣਾ ਨਾ ਜਿੱਤਣਾ ਉਹ ਬਾਅਦ ਦੇ।
ਹਾਂ ਜਾਣੀ ਹਾਂ ਉਹ ਜਿੱਤਣਾ ਉਹ ਬਸ, ਹਾਂ ਉਹ ਮਾਲਕ ਦੇ ਹੱਥ ਆ।
ਇਹ ਦੇਖ ਲੈ ਫਿਰ ਤੂੰ ਹਨਾ, ਅਗਲਾ ਕਹਿ ਜਾਂਦਾ ਕਬੂਤਰਬਾਜੀ ਜਨੂਨ ਕਹੇ ਜਿਹਾ ਇੱਕ ਬ- ਹਾਂ, ਪਤਾ ਨਹੀਂ ਜਿੱਤੂ ਪਤਾ ਨਾ, ਢਾਈ ਲੱਖ ਰੁਪਈਆ ਲਾਉਣਾ ਹੀ ਪੈਂਦਾ।
ਹਾਂ, ਉਹਦਾ ਗਏ ਇੱਕ ਬਸ ਆਪਾਂ ਨੂੰ ਐ ਹੁੰਦਾ ਵੀ ਚੱਲ ਹਾਂ ਨਾ ਜਿੱਤੂ। ਹਾਂ,
ਕਿਤੇ ਐ ਮਨ ਜਿਹਾ ਕਰਿਆ ਨਹੀਂ ਵੀ ਯਾਰ ਛੱਡ ਬਾਜ਼ੀਆਂ ਬੂਜੀਆਂ ਕੀ ਯਾਰ ਰੱਖਿਆ।
ਉਹ ਬਸ ਜੋ
ਆਹ ਆਹ ਕਿਹੜੇ ਆ ਕਬੂਤਰੀ? ਆਹ ਲਾਲ ਜੀ, ਲਾਲ ਜੀ ਇਹਦੇ ਪਿੱਛੇ ਬੈਠੀ ਆ।
ਕਿਹੜੀ ਲਾਲ ਸੀਰੀ ਵੀਰੇ ਪਿੱਛੇ ਪਿੱਛੇ ਉਹ ਵਿੱਕੀ ਵਾਲੇ ਦੀ ਆ ਵੀਰੇ ਰੱਤੀ ਆ।
ਬਹੁਤ ਵੱਖਰਾ ਰੰਗ ਆ, ਬਾਹਲੀ ਚੰਗੀ, ਬਾਹਲੀ ਨਜਾਇਜ਼ ਚੰਗੀ ਆ।
ਇਹ ਦੋ ਭੈਣਾਂ, ਇੱਕ ਸ਼ਾਹ ਹੀ ਬੈਠੀ ਆ ਉਹ ਪਿੱਛੇ। ਹਾਂ
ਇਹਦਾ ਅੱਗ ਚੁੱਡਣ ਵਾਲੇ ਕਬੂਤਰ ਨੇ। ਛੱਡੇ ਦੇ ਨਾਲ ਦੇ ਬਾਜੀ ਫਿਰ ਵਧੀਆ ਉੱਡੇ।
ਹਾਂ ਹਾਂ ਵੀਰੇ, ਬਹੁਤ ਛੱਡਿਆ, ਬਹੁਤ ਚੰਗੇ ਉੱਡਦੇ ਆ।
ਹੂੰ, ਬਾਹਲੀ ਚੰਗੀ ਆ। ਚੰਗੇ ਕਬੂਤਰ ਨੂੰ ਤਾਂ ਚੰਗਾ ਹੀ ਕਹਿਣਗੇ ਯਾਰ।
ਆਹ ਉਵੇਂ ਬਾਜੇ ਕਲੇ ਜਾਂਦੇ ਆ, ਇਹੀ ਊਂ ਲੀਲੀਆਂ ਠੱਲਾਂ ਵਾਲੇ ਕਹਿੰਦੇ ਆ ਕਬੂਤਰ ਇਹਨਾਂ ਨੂੰ, ਜਿਵੇਂ ਊਂ ਨਾ ਬਣ ਜਾਂਦਾ ਘਰੇ ਇਹ ਬੱਚੇ ਜਾਣੀ ਘੱਟ ਉੱਡਦੇ, ਬਾਜ਼ੀਆਂ ਵੀ ਛੱਡਿਆ ਜੀ।
ਅੱਛਾ ਅੱਛਾ, ਠੀਕ ਆ, ਜਿੱਤ ਜਾਂਦੇ ਆ।
ਹਾਂ,
ਆ ਕਾਲ ਸਿਰੇ ਲਾਲ ਸਿਰੇ ਜਿਹੇ ਕਿਹੜਿਆਂ ਚੋਂ ਆ?
ਇਹ ਇੱਕ ਉਹ ਪਰੇ ਜਾਂਟੇ ਕਲੇ ਦੀ ਬੈਠੀ ਉਹਦੀ ਪੱਠੀ, ਤੇ ਇੱਕ ਗੁਲਜ਼ਾਰ ਵਾਲੇ ਕਬੂਤਰ ਦੀ ਪੱਠੀ ਆ ਲਾਲ ਦੀ।
ਹੂੰ, ਠੀਕ ਆ। ਲੈਣ ਲੈਣ ਦੇਣ ਕਿਹਦੇ ਨਾਲ ਚੱਲਦਾ ਕਬੂਤਰਾਂ ਦਾ ਜ਼ਿਆਦਾ?
ਲੈਣ ਦੇਣ ਦਾ ਬਾਹਲਾ ਬਾਈ ਬੂਤੀ ਨਾਲ ਹੀ ਆਪਣਾ, ਜਿਵੇਂ ਮੰਨ ਲਾ ਉਹ ਤੋਂ ਲਿਆ ਏ ਬਸ, ਜਿਵੇਂ ਮੰਨ ਲਾ ਇੱਕ ਅੱਧਾ ਹੀ ਲੈਣਾ ਆਉਂਦਾ ਹਰੇਕ ਸਾਲ ਨਾਲ ਉਹ ਤੋਂ ਫੜ ਕੇ।
ਹੋਰ ਨਹੀਂ। ਠੀਕ ਆ। ਛੱਡਣ ਛੁੱਡਣ ਵਾਲਿਆਂ ਚੋਂ ਜਿਹੜਾ ਕੋਈ ਬਾਜੀ ਛੱਟ ਜਾਂਦਾ
ਹਾਂ, ਜਿਵੇਂ ਕੋਈ ਚੰਗਾ ਉੱਡਿਆ ਵੀ ਆ, ਆਪਾਂ ਨੂੰ ਨਹੀਂ ਜਵਾਬ ਦਿੰਦਾ।
ਆ, ਬਾਜੀ ਜਿੱਤਿਆ ਵਾ ਵੀ ਦੇ ਦਿੰਦਾ।
ਹਾਂ, ਆਪਾਂ ਇੱਕ ਆਪਣੇ ਕੋਲੇ ਕਬੂਤਰੀ ਆਈ ਸੀ ਉਹਦੀ ਸੋਲਾਂ ਦੀ ਐਤਕੀ ਲੈ ਕੇ ਗਿਆ, ਮੈਂ ਕਿਹਾ ਬਾਈ ਬੱਚੇ ਕਢਾ ਕੇ ਛੱਡ ਜੀ, ਹੈ ਤੇਰੀ ਹੋਈ ਆ।
ਹੂੰ ਹੂੰ।
ਕਹਿੰਦਾ ਕੋਈ ਨਾ, ਹੁਣ ਆਈ ਆ ਲਿਆਉਣੀ ਆ ਪੰਜਾਂ ਚੌਂ ਦਿਨਾਂ ਨੂੰ ਚੱਕ ਕੇ।
ਅੱਛਾ।
ਜਿਹੜੀ ਆਪਣੀ ਇਹ ਗੁਰੂ ਸਰ ਉੱਡੀ ਆ ਕਬੂਤਰੀ ਦੀ ਆ, ਮੱਲੇ ਵਾਲੀ ਦੀ ਆ, ਮੱਲੇ ਉੱਡੀ ਸੀ ਸਤਾਰਾਂ ਦੇ ਵਿੱਚ ਫਰਿੱਜ ਜਿੱਤੀ।
ਆਹ ਠੀਕ ਹੈ।
ਹਾਂ, ਰੁੜ ਕੇ ਫਰਿੱਜ ਜਿੱਤੀ। ਹੂੰ
ਕਿਹੜੇ ਕਿਹੜੇ ਨਾਮ ਜਿੱਤ ਰਹੇ ਹੁਣ ਤੱਕ?
ਹੁਣ ਤੱਕ ਵੀ ਇਹ ਫਰਿੱਜਾਂ ਦਾ ਕਈ ਜਿੱਤ ਗਏ, ਕੂਲਰ ਕਾਲਰ ਆ, ਮੋਟਰ ਨੂੰ ਨਹੀਂ ਉਹਦੇ ਕਹੂੰਗਾ।
ਹੂੰ।